ਕਲ ਦਾ ਵੀ ਪਤਾ ਹੈ ਮੈਂ ਪਿੰਡ ਚ ਰਹੀ ਨਾ ਤੇ ਮੈਨੂੰ ਆ ਗੱਲ ਤੋਂ ਥੋੜਾ ਜਿਹਾ ਮਹਿਸੂਸ ਹੋਇਆ ਤਾਂ ਮੈਂ ਪਤਾ ਲੈਣ ਵਾਸਤੇ ਆਇਆ ਮੈਨੂੰ ਅੱਜ ਤੱਕ ਇਹ ਲੋੜਾ ਕਿਹੜਾ ਪਿੰਡ ਮੇਰਾ ਪਿੰਡ ਰਵਾਲ ਆ ਕੱਲਾ ਕੱਲਾ ਮੁੰਡਾਈ ਗਾ ਜੀ ਮੁੰਡਾ ਕੱਲਾ ਕੱਲਾ ਹੈ ਜਿਹਨਾਂ ਨੇ ਜੀਆ ਨੇ ਦੋ ਭਰਾ ਨੇ ਅੱਛਾ ਕਦੋਂ ਗਿਆ ਹੀ ਹੈ ਵਿਆਹ ਨਾ ਵਿਆਹ ਬੱਚਿਆਂ ਵਾਲਾ ਕਿੰਨੇ ਦਿਨ ਪਹਿਲਾਂ ਗਿਆ ਹਾਂਜੀ ਕਿੰਨੇ ਦਿਨ ਪਹਿਲਾਂ ਗਿਆ ਹੈ ਜੇਨ ਅੱਛਾ 12 ਦੇ ਨਹੀਂ ਰਿਹਾ ਟੋਟਲੀ ਅੱਛਾ ਹਾਂ ਬਾਕੀ ਦਸ ਤੇ ਜਿੱਦਣ ਲੱਗੇ ਜਿਹੜੇ ਸਰਕਾਰ ਤੋਂ ਵੀ ਮੰਗ ਕਰਦੇ ਸਰਕਾਰ ਤੋਂ ਇਹੋ ਮੰਗ ਕਰਦੇ ਆ ਵੀ ਮਾਤੜ ਹੈਗੇ ਆ ਪੈਲੀ ਜਿਹੜੀ ਹੈਗੀ ਕਿੱਲਾ ਵੇਚ ਕੇ ਗਿਆ ਤੇ ਹੁਣ ਕੋਲ ਕੱਖ ਨਹੀਂ ਤੇ ਕਿੰਨੇ ਕੁ ਪੈਸੇ ਲੱਗੇ ਜਦੋਂ ਗਿਆ ਭਾਈ ਪੈਸੇ ਹੁਣ ਤੁਹਾਨੂੰ ਪਤਾ ਇਹ 40 45 ਲੱਖ ਰੁਪਈਆ ਲਾ ਕੇ ਗਏ ਨੇ ਤਾਂ ਇਦਾਂ ਧੱਕੇ ਖਾਂਦੇ ਆ ਭਾਈ ਕੀ ਪਤਾ ਲੱਗਾ ਹੁਣ ਤੁਹਾਨੂੰ ਕੀ ਪਤਾ ਲੱਗਾ ਅਰੇ ਕੋਈ ਪਤਾ ਨਹੀਂ ਤੁਹਾਨੂੰ ਦੱਸੀ ਜਾਣਾ ਵੀ ਇਹ ਕੋਈ ਪਤਾ ਨਹੀਂ ਨਾ ਵੇਖਿਆ ਹੀ ਆ ਮੈਂ ਪਿੰਡ ਤੋਂ ਉੱਠ ਕੇ ਤੁਰਿਆ ਆਉਂਦੇ ਆ ਅੱਜ ਮੈਂ ਪਹੁੰਚਿਆ ਹਾਂ ਜੇ ਕੋਈ ਤੁਹਾਨੂੰ ਕੋਈ ਫੋਨ ਜਾਂ ਮੈਸੇਜ ਕੋਈ ਅਜੇ ਕੋਈ ਚੀਜ਼ ਦਾ ਨਹੀਂ ਮੇਰੇ ਕੋਲ ਮਹਿਸੂਸ ਹੋਇਆ ਨਾ ਸਾਨੂੰ ਪਤਾ ਹੀ ਲੱਗਾ ਇਸ ਤੋਂ ਪਹਿਲਾਂ ਕਿਤੇ ਇਹ ਦੂਜੇ ਇੰਗ ਉਹ ਲੇਖ ਲਿਖਣ ਚਾਹੀਦੇ ਆਂ ਇੰਗਲੈਂਡ ਕੁਛ ਇੱਕ ਮਹੀਨਾ ਲਾਇਆ ਲੈ ਬਸ ਅਮਰੀਕਾ ਸਰਕਾਰ ਦਾ ਜਿਹੜਾ ਇਹ ਫੈਸਲਾ ਕਿਵੇਂ ਲਾ ਰਿਹਾ ਅਸੀਂ ਤਾਂ ਇਹਨਾਂ ਬਹੁਤ ਮਾੜਾ ਵੀ ਚਲੋ ਗਿਆ ਸੀ ਆਪਣਾ ਵੇਚ ਵਟ ਕੇ ਤੇ ਚਲੋ ਕਿਤੇ ਬੱਚਿਆਂ ਵਾਸਤੇ ਕੋਈ ਕਰ ਲੈਂਦਾ ਲੱਗਦਾ ਪੰਜਾਬ ਸਰਕਾਰ ਜਾਂ ਭਾਰਤ ਸਰਕਾਰ ਨੂੰ ਇਹਦੇ ਤੇ ਕੋਈ ਫੈਸਲਾ ਲੈਣਾ ਚਾਹੀਦਾ ਲੈਣਾ ਚਾਹੀਦਾ ਜੀ ਕੀ ਕੀ ਮੰਨਦੇ ਤੁਸੀਂ ਵੀ ਕੀ ਹੋਣਾ ਅਸੀਂ ਕਹਿੰਦੇ ਆਂ ਕਿ ਭਾਰਤ ਸਰਕਾਰ ਉਹਨਾਂ ਨੂੰ ਜਿੱਦਾਂ ਵੀ ਡਿਪੋਰਟ ਹੋਏ ਆ ਉਹਨਾਂ ਦਾ ਕੋਈ ਨਾ ਕੋਈ ਫੈਸਲਾ ਦੇ ਉਹ ਇਹ ਵੇਖਿਆ ਸਾਨੂੰ ਨਹੀਂ ਪਤਾ ਲੱਗਾ ਪਹਿਲਾਂ ਕਿ ਇਹ ਲੱਲ ਹੋਈ ਕੀ ਨਹੀਂ ਚਲੋ ਜੋ ਮਾਰਕ ਨੂੰ ਮਨਜ਼ੂਰ ਆ ਬਸ ਚਲੋ ਹੋਇਆ ਤੇ ਮੜਾ ਹੀ ਪਰ ਕੀ ਕਰ ਸਕਦੇ ਹਾਂ ਇਹਨੇ ਕਸ ਲਾਗੇ ਭੈਣ ਜੀ ਪਤਾ ਨਹੀਂ ਬੱਚੇ ਨੂੰ ਪਤਾ ਵਾ ਮੈਨੂੰ ਨਹੀਂ ਪਤਾ ਹੈਗਾ ਕਿਹ ਦਿਨ ਪਹਿਲਾਂ ਗਿਆ ਸੀ ਹਾਂਜੀ ਮੈਨੂੰ ਨਹੀਂ ਪਤਾ ਕਦੋਂ ਗਿਆ ਇਹਨੇ ਬਤੀ ਇਹਦੇ ਵੀ ਇਹਦੇ ਗੁੱਡੀ ਕਾਕਾ ਜੀ ਕਿੰਨੇ ਦਿਨ ਪਹਿਲਾਂ ਗਿਆ ਹੋਇਆ ਹੈ ਵਿਆਹ ਨੂੰ 7-8 ਦਾਗ ਸਾਲ ਹੋ ਗਏ ਅਮਰੀਕਾ ਗਿਆ ਉਹਨੂੰ ਕਿੰਨੇ ਦਿਨ ਅੱਥਰ ਦਾਖ ਦਿਨ ਅਮਰੀਕਾ ਦੇ 7 ਦਿਨ ਹੋਏ ਪਹੁੰਚਣ ਨੂੰ ਦੇ ਸਰਕਾਰ ਨੂੰ ਕੁਝ ਕਰਨਾ ਨਹੀਂ ਸਕਦਾ ਹਾਂਜੀ ਸਰਕਾਰ ਨੂੰ ਕੋਈ ਮਤ ਕਰਨੀ ਚਾਹੀਦੀ ਤੁਹਾਡੀ ਕੀ ਕਰਨ ਲਾਂ ਤਾਂ ਚੰਗੀ ਗੱਲ ਹੀ ਆ ਕੀ ਕਰ ਲੜਾ ਫਿਰ ਹੁਣ ਜੋ ਮਾਲਕ ਨੂੰ ਮਨਜ਼ੂਰ ਆ ਆਪਾਂ ਕੁਝ ਨਹੀਂ ਕਰ ਸਕਦੇ ਸਰਕਾਰਾਂ ਦੇ ਫੈਸਲੇ ਜਿਹੜਾ ਅਮਰੀਕਾ ਸਰਕਾਰ ਦਾ ਫੈਸਲਾ ਜਦੋਂ ਜਦੋਂ ਨਹੀਂ ਕੋਈ ਗੱਲ ਨਹੀਂ ਜੋ ਮਾਲਕ ਨੂੰ ਮਨਜ਼ੂਰ ਆ ਮਾਤਾ ਜੀ ਜਦੋਂ ਬਾਹਰ ਭੇਜਿਆ ਸੀਗਾ ਮਾਲਕੀ ਕਿਵੇਂ ਭੇਜਿਆ ਸੀ ਕਿੰਨੇ ਕ ਪੈਸੇ ਲੱਗ ਗਏ ਸੀਗੇ ਜਾਂ ਮੈਨੂੰ ਨਹੀਂ ਪਤਾ ਮਾਂ ਬੱਚੇ ਨੂੰ ਪਤਾ ਹੋਣਾ ਮੈਨੂੰ ਨਹੀਂ ਪਤਾ ਮੇਰੇ ਨਾਲ ਕਦੀ ਗੱਲ ਨਹੀਂ ਕਰਦੇ ਕਿਉਂਕਿ ਮੈਂ ਨਾਲ ਉਹਨਾਂ ਨੂੰ ਪਤਾ ਇਹ ਤਾਂ ਤੇਲ ਬਹੁਤ ਕਮਜ਼ੋਰ ਆ ਜੇ ਉਹਨਾਂ ਨੇ ਗੱਲ ਕਰਦਾ ਬਾਤ ਤੁਸੀਂ ਸਰਕਾਰ ਨੂੰ ਕਰੀਤਾਈ ਉਹਨਾਂ ਨੂੰ ਜੇ ਤੁਹਾਡੇ ਕੋਲ ਆ ਕੇ ਕੱਲੀ ਗੱਲ ਸੁਣਨਾ ਕੱਲੀ ਬਾਫੜੀ ਹਾਂਜੀ ਇਹ ਤਾਂ ਕਹਿੰਦੇ ਆ ਸਾਡੀ ਮਾਂ ਦਾ ਸੱਚੇ ਪਾਤਸ਼ਾਹ ਤਾਂ ਨਹੀਂ ਨਵਾਬ ਏ ਜੋ ਵੀ ਚਲੋ ਜਿੱਦਾਂ ਵੀ ਗਿਆ ਸੀ ਆਪਣੇ ਉੱਤੇ ਕਟੜ ਕਮਾਉਣ ਗਿਆ ਸੀ ਇਹਨਾਂ ਤੁਹਾਡੀ ਪਤਾ ਹੀ ਪਿਆ ਚੱਕਰ ਪੰਜ ਜਾਣਾ ਚਲੋ ਕੋਈ ਗੱਲ ਨਹੀਂ ਪਰਮਾਤਮਾ ਦਾ ਫਿਰ ਧੰਨਵਾਦ ਕਰਦੇ ਆ ਹਾਂ ਜੀ ਹਾਂ ਜੀ ਜਨਾਹੀ ਵਿਰਦਾ ਜੀ ਜਸਪਾਲ ਸਿੰਘ ਬਸ ਅੰਦਾ ਜਿੱਦਾਂ ਇਹ ਫੈਸਲਾ ਆ ਉਹ ਜੀ ਬਹੁਤ ਮਾੜਾ ਕਿਵੇਂ ਦੇਖਦੇ ਉਸ ਫੈਸਲੇ ਨੂੰ ਬਹੁਤ ਮਾੜਾ ਫੈਸਲਾ ਜੀ ਉਹਦਾ ਕਮਾਉਣ ਗਿਆ ਸੀ ਆਪਣਾ ਜੀ ਆ ਜਨਤਾਵਾਦ ਤੇ ਚੰਗਾ ਫਿਊਚਰ ਲੈ ਕੇ ਜਾਂਦਾ ਬੰਦਾ ਠੀਕ ਹੈ ਜੀ ਕਿਸ ਸਰਕਾਰ ਅਗਲੀ ਅਪੀਲ ਕਰੋ ਸਰਕਾਰ ਜਿਹੜੀ ਤੇ ਇਹੋ ਅਪੀਲ ਕਰਦੇ ਕਿ ਉਹਨਾਂ ਦਾ ਕੁਝ ਸੋਚੋ ਚਲੋ ਜਿੱਦਾਂ ਵੀ ਹਨਾ ਵੀ ਲੀਗਲ ਤਰੀਕਾ ਨਾਲ ਹੁਣ ਪਹੁੰਚਾਇਆ ਜਾਵੇ ਕਿਉਂਕਿ ਇੰਨਾ ਪੈਸਾ ਲੱਗ ਗਿਆ 42 43 ਲੱਖ ਘਰ ਵੇਚ ਕੇ ਅਬਦਨ ਲਾਇਆ ਹੁੰਦਾ ਜੀ ਪਹਿਲੀ ਬੰਨਾ ਵੇਚ ਕੇ ਸਾਰਾ ਕੁਝ ਇਹ ਜ਼ਿੰਦਗੀ ਦਾ ਆਪਣਾ ਲਾਤਾ ਜੋ ਕਮਾਇਆ ਜੀ ਅਮਰੀਕਾ ਸਰਕਾਰ ਦੇ ਫੈਸਲੇ ਨੂੰ ਕਿਵੇਂ ਦਾ ਨਹੀਂ ਬਹੁਤ ਮਾੜਾ ਜੀ ਚਲੋ ਠੀਕ ਹੈ ਜੀ ਜਿਹੜੇ ਹੁਣ ਪਹੁੰਚ ਗਿਆ ਉਹਨਾਂ ਦਾ ਤਾਂ ਕੋਈ ਨਾ ਕੋਈ ਸੋਚ ਦੇ ਉਹ ਨਵੇਂ ਤੇ ਰੋਕ ਲੱਗ ਜਾਂਦੀ ਇੰਡੀਆ ਤੇ ਰੋਕ ਲੱਗ ਜਾਂਦੀ ਜੀ ਮੈਂ ਕੋਈ ਕੁਝ ਹੁੰਦਾ ਚਲੋ ਲੱਗਦਾ ਭਾਰਤ ਸਰਕਾਰ ਨੂੰ ਫੈਸਲਾ ਤਾਂ ਲੈਣਾ ਚਾਹੀਦਾ ਇਹ ਚੀਜ਼ ਵੱਲੋਂ ਠੀਕ ਹੈ ਜੀ ਜੰਨਰ ਦੇ ਮਾਮਲੇ ਤੇ ਮੰਤਰੀ ਨੇ ਕੁਲਦੀਪਤਾ ਜੀ ਵਾਰ ਹਾਂ ਜੀ ਜੀ ਉਹਨਾਂ ਤੋਂ ਕੋਈ ਅਪੀਲ ਕਰਨੀ ਚਾਹੁੰਦੇ ਉਹਦੇ ਤੇ ਇਹੋ ਅਪੀਲ ਕਰਦੇ ਹਾਂ ਜੀ ਇਹਨਾਂ ਦਾ ਬੱਚਿਆਂ ਦਾ ਸੋਚੋ ਥੋੜਾ ਬਹੁਤਾ ਜਿੰਨੇ ਵੀ ਕਹੀਆਂ ਸਾਰਾ ਆਪਣਾ ਵੇਚ ਵਟ ਕੇ ਗਏ ਕਿ ਘਰ-ਬਾਰ ਬਣ ਜੂ ਅਗਲਿਆਂ ਦਾ ਜ਼ਿੰਦਗੀ ਸੈੱਟ ਹੋ ਜੂਗੀ ਹੋਣ ਤਾਂ ਜਿਹੜੇ ਇੱਥੇ ਆ ਗਏ ਆ ਤਾਂ ਸਾਰਾ ਕੁਝ ਵੇਚ ਵਟ ਕੇ ਤੇ ਤੱਕਿਆਂ ਧੋੜਿਆਂ ਜੋਗੇ ਰਹਿ ਜਣਾ ਜੀ ਮੈਂ ਵਿਆਜ ਹੀ ਪੈਸੇ ਚੁੱਕੇ ਜੀ ਨਾ ਵਿਆਜ ਦਰਨਾ ਕੇ ਇੱਕੋ ਨਾ ਕੁਝ ਹੋਣਾ ਜੀ ਲੱਗਦਾ ਪੰਜਾਬ ਸਰਕਾਰ ਨੂੰ ਜਾਂ ਇਤਨੀਆਂ ਸਰਕਾਰਾਂ ਨੂੰ ਕੋਈ ਰੁਜ਼ਗ ਰੋਜ਼ਗਾਰ ਇੱਥੇ ਹੁੰਦਾ ਤਾਂ ਫਿਰ ਜਾਂਦੇ ਕਿਉਂ ਜੀ ਅਗਲਾ ਕਦੋਂ ਘਰ ਆ ਰਹੇ ਹਾਂ ਹਾਂ ਜੀ ਹੁਣ ਇਹ ਨਹੀਂ ਅਜੇ ਕੋਈ ਖ਼ਬਰ ਹੀ ਨਹੀਂ ਜੀ ਆਹ ਖ਼ਬਰ ਹੀ ਨਹੀਂ ਜੀ ਅਜੇ ਕੋਈ ਜਿਹੜੇ ਡਿਪੋਟੋ ਕੇ ਆਏ ਨੇ ਹਾਂ ਜੀ ਜੀ ਤੁਸੀਂ ਸਰਕਾਰ ਨੂੰ ਇਹ ਮੰਗ ਕਰਦੇ ਹੋ ਕਿ ਉਹ ਇਹਨਾਂ ਦਾ ਕੋਈ ਕਾਰੋਬਾਰਾ ਕਰਨ ਕੋਈ ਨਹੀਂ ਅਸੀਂ ਤੇ ਕਹਿ ਰਹੇ ਹਾਂ ਜੀ ਕਰਨ ਉਹਦਾ ਕੋਈ ਨਾ ਕੋਈ ਇਹਨਾਂ ਦਾ ਹੀ ਲਵਸੀਲਾ ਕਰਨ ਹਾਂ ਜੀ ਚਲੋ ਇੰਡੀਆ ਕਰਦਣ ਜਾਂ ਕੁਝ ਵੀ ਕਰਦਣ ਪਰ ਇਹਨਾਂ ਦਾ ਕੁਝ ਸੋਚਣਾ ਚਾਹੀਦਾ ਜੀ ਕਿੰਨਾ ਕੁ ਚਿਰ ਪਹਿਲਾਂ ਵੀਰ ਗਿਆ ਹੈਗਾ ਜੀ ਬਾਅਦ ਜੀ ਜੀ ਇਹਨਾਂ ਨੂੰ ਦਾ ਇਹ ਪਹੁੰਚਣ ਨੂੰ 7 ਦਿਨ 사8 ਦਿਨ ਹੀ ਹੋਏ ਜੀ ਪਹੁੰਚਣ ਨੂੰ ਬਸ ਅੱਜ ਫੋਨ ਆ ਗਿਆ ਪਹੁੰਚ ਗਿਆ ਜੀ ਬਾਅਦ ਚੁਰਤ ਕੋਈ ਕੰਟੈਕਟ ਨਹੀਂ ਅੱਜ ਪਤਾ ਲੱਗਾ ਜੀ ਉਹ ਵੀ ਮਨਾ 11 ਵਜੇ ਪਹੁੰਚ ਗਿਆ ਕਿੰਨਾ ਕ ਲੱਗ ਗਿਆ ਖਰਚਾ ਵੀਰ ਜੀ 45 ਕ ਲੱਗ ਤਾਂ ਲੱਗ ਹੀ ਗਿਆ ਜੀ ਇੰਗਲੈਂਡ ਕਿ ਨਹੀਂ ਦੇ ਰਹੇ ਇੰਗਲੈਂਡ ਰਹੇ ਆ 6-7 ਮਹੀਨੇ ਜੀ 6-7 ਮਹੀਨੇ ਤੋਂ ਬਾਅਦ ਕੀ ਕਰਨਾ ਹਾਂ ਜੀ ਇੱਥੇ ਕੀ ਕਾਰੋਬਾਰ ਕਰਦੇ ਜੀ ਇੱਥੇ ਤਾਂ ਬਸ ਇਦਾਂ ਹੀ ਜੀ ਪਹਿਲਾਂ ਕਵੈਰ ਹੀ ਕਦਰ ਹੀ ਕਦਰ ਤੋਂ ਬਾਅਦ ਵੀਰ ਜੀ ਇੰਗਲੈਂਡ ਦਾ ਵੀਜ਼ਾ ਜੀ ਇੰਗਲੈਂਡ ਦੇ ਤੇ ਇੰਗਲੈਂਡ ਤੋਂ ਬਾਅਦ ਇਦਾਂ ਜੀ ਹਾਂ ਜ ਹਾਂ ਜੀ ਹਾਂ ਉਹ ਤਾਂ ਏਜੰਟ ਕੀਤਾ ਇੰਗਲੈਂਡ ਤੋਂ ਕਿਸੇ ਜਿਹੜਾ ਲੋਕ ਨਹੀਂ ਨਹੀਂ ਉਹ ਉਥੋਂ ਦਾ ਜੀ ਮਤਲਬ ਕਿ ਲੋਕਲ ਇੰਡੀਆ ਦਾ ਵੀ ਹੋ ਜਾਂਦਾ ਜੀ ਹੁਣ ਅਖੀਰ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅਖੀਰ ਤਾਂ ਉਹ ਸਰਕਾਰ ਤੋਂ ਪੀਲੇ ਜੀ ਠੀਕ ਹੈ ਜੀ ਇਹਨਾਂ ਦਾ ਕੋਈ ਨਾ ਕੋਈ ਸੋਚਣਾ ਠੀਕ ਹੈ ਜੀ ਗਾਂਦਵਾ ਤੇ ਜਾਂਦੇ ਇਹਨਾਂ ਦਾ ਮਤਲਬ ਕਿ ਲੀਗਲ ਵੇ ਨਾਲ ਚੱਲ ਜਾਣਾ ਕੁਝ ਵੀ ਕਰਨ ਭਾਲੇ ਇਹਨਾਂ ਦਾ ਮਤਲਬ ਕੋਈ ਸੋਚ ਦੇਣ ਕਿਉਂਕਿ ਜ਼ਿੰਦਗੀ ਖਰਾਬ ਹੋ ਜਰੀ ਹੈ ਇਹਨਾਂ ਦੀ ਕੀ ਨਾਮ ਹੈ ਜੀ ਆਪਣਾ ਮੇਰਾ ਗੁਰਜਿੰਦਰ ਸਿੰਘ